ਇੱਕ ਕਾਮਰੇਡ ਜੀ ਦੀ ਮੌਤ ਦੇ ਨਾਲ ਇੱਕ ਸਾਨੂੰ ਬਹੁਤ ਵੱਡਾ ਘਾਟਾ ਪਿਆ, ਇਲਾਕੇ ਨੂੰ ਬਹੁਤ ਵੱਡਾ ਘਾਟਾ ਪਿਆ। ਸਾਹਿਤ ਸਭਾ ਚਲਾਉਂਦੇ ਸੀ, ਸਕੂਲ ਚਲਾਉਂਦੇ ਸੀ ਅਤੇ ਹੋਸਪਿਟਲ ਚਲਾਉਂਦੇ ਸੀ। ਸਾਨੂੰ ਇਲਾਕੇ ਨੂੰ ਤਾਂ ਜਿਹੜਾ ਘਾਟਾ ਪਿਆ, ਸਾਨੂੰ ਸਾਹਿਤ ਸਭਾ ਵਾਲਿਆਂ ਨੂੰ ਪਰਸਨਲੀ ਤੌਰ 'ਤੇ ਬਹੁਤ ਘਾਟਾ ਪਿਆ। ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਸਾਡਾ ਪਿਤਾ ਜੀ ਸਾਡੇ ਕੋਲੋਂ ਤੁਰ ਗਿਆ ਹੋਵੇ। ਸਾਡੇ ਕੋਲ ਕੋਈ ਸ਼ਬਦ ਨਹੀਂ ਕਿ ਵੀ ਅਸੀਂ ਉਹਨਾਂ ਬਾਰੇ ਕੁਛ ਕਹਿ ਸਕੀਏ। ਬਹੁਤ ਵੱਡਾ ਘਾਟਾ ਪਿਆ ਸਾਡੇ ਲਈ।
ਬੜੇ ਦੁਖੀ ਮਨ ਨਾਲ ਮੈਂ ਇਹ ਗੱਲ ਕਹਿਣਾ ਚਾਹੁੰਦਾ, ਪ੍ਰਮਾਤਮਾ ਨੂੰ ਪਤਾ ਨਹੀਂ ਕਿਸ ਗੱਲ ਤੇ ਰਜ਼ਾ ਸੀ, ਉਹਦੀ ਇੱਥੇ ਵੀ ਲੋੜ ਸੀ, ਪਤਾ ਨਹੀਂ ਉੱਥੇ ਵੀ ਲੋੜ ਸੀ। ਸਾਡੇ ਨੂੰ ਦਿੜਬੇ ਹਲਕੇ ਨੂੰ ਦਿੜਬੇ ਨੂੰ ਹੋਣ ਵਾਲਾ ਬਹੁਤ ਵੱਡਾ ਘਾਟਾ ਹੈ, ਜਦੋਂ ਕਿ ਉਹਨਾਂ ਨੇ ਆਪਣੀ ਸਾਰੀ ਜਾਇਦਾਦ, ਜਿੰਨਾ ਉਹਨਾਂ ਨੇ ਅੱਜ ਤੱਕ ਆਪਣੀ ਕਮਾਈ ਕੀਤੀ, ਉਹ ਸਾਡੇ ਦਿੜਬਾ ਸਕੂਲ ਨੂੰ ਉਹਨਾਂ ਨੇ ਆਪਣੀ ਸਾਰੀ ਜਾਇਦਾਦ ਵੇਚ ਕੇ, ਆਪਣੀ ਕੋਠੀ ਵੇਚ ਕੇ ਸਾਰੀ ਸਕੂਲ ਦੇ ਉੱਤੇ ਲਾਈ। ਇਸ ਤੋਂ ਵੱਡਾ ਸਮਾਜ ਸੇਵੀ ਨਹੀਂ ਹੋ ਸਕਦਾ। ਬੜੀ ਅਸੀਂ ਇਸ ਘਟਨਾ ਦੀ ਨਿੰਦਿਆ ਕਰਦੇ ਹਾਂ। ਅਚਾਨਕ ਇਹ ਮੌਤ ਹੋਈ ਹੈ, ਬਹੁਤ ਦੁਖਦਾਈ ਹੈ।
ਦੇਖੋ, ਮੈਂ ਤਾਂ ਆਪਦਾ ਫਰਜ਼ ਪਛਾਣ ਕੇ ਜੋ ਮੈਨੂੰ ਚੰਗਾ ਲੱਗਦਾ ਹੈ, ਮੇਰੇ ਅੰਦਰ ਸ਼ਰਧਾ ਪੈਦਾ ਹੁੰਦੀ ਹੈ, ਮੈਂ ਸ਼ਰਧਾ ਭਾਵਨਾ ਨਾਲ ਕਰਦਾ। ਮੈਂ ਕੋਈ ਕਿਸੇ ਦੇ ਅਹਿਸਾਨ ਨਹੀਂ ਕਰ ਰਿਹਾ। ਮੈਨੂੰ ਲੱਗਦਾ ਵੀ ਜਦੋਂ ਕੋਈ ਚੰਗਾ ਕਰਦਾ ਹੈ, ਕਿਸੇ ਹੋਰ ਦੇ ਮਨ 'ਚ ਵੀ ਜ਼ਰੂਰ ਇਹ ਜਗਿਆਸਾ ਪੈਦਾ ਹੁੰਦੀ ਹੋਵੇਗੀ ਵੀ ਚੰਗੇ ਨੂੰ ਚੰਗਾ ਸਮਝ ਕੇ ਕੀਤਾ ਜਾਵੇ।
ਸਾਡੇ ਪਰਿਵਾਰ ਦੇ ਵਿੱਚੋਂ ਸੀਗੇ ਜੀ, ਸਾਡੇ ਵੱਡੇ ਭਰਾ ਸੀਗੇ। ਇਹ ਸਮਾਜ ਸਮਾਜ ਸੇ ਸਮਾਜ ਸੇਵੀ ਸੀਗੇ ਅਤੇ ਸਾਰੀ ਸਾਰੀ ਸਾਰਾ ਕੁਛ ਇਹਨੇ ਇਹਨਾਂ ਨੇ ਆਪਦੀ ਸਮਾਜ ਸੇਵੀ ਦੇ ਉਸ 'ਤੇ ਲਾ ਲਾ ਦਿੱਤੀ ਜੀ ਅਤੇ ਸਾਨੂੰ ਇਹਨਾਂ ਦੇ ਜਾਣ ਨਾਲ ਬਹੁਤ ਵੱਡਾ ਘਾਟਾ।
ਤੇ ਨਹੀਂ ਰਹੇ, ਜਿਹੜੇ ਆਪਣੇ ਸੇਵਾ ਬਹੁਤ ਕਰਦੇ ਸੀ ਬਾਬਾ ਬਹਿਰ ਸਿੰਘ ਸਾਹਿਬ ਚੈਰੀਟੇਬਲ ਹੋਸਪਿਟਲ 'ਚ। ਉਹਨਾਂ ਬਹੁਤ ਜ਼ਿਆਦਾ ਵੱਡਾ ਘਾਟਾ ਪਿਆ ਸੀ। ਸਾਨੂੰ ਬਹੁਤ ਦੁੱਖ ਹੈ ਅੱਜ ਉਹਨਾਂ ਦੀ ਮੌਤ 'ਤੇ। ਬਹੁਤ ਵਧੀਆ ਡੀਲ ਕਰਦੇ ਸੀ, ਬਹੁਤ ਹੈਲਪਫੁਲ ਸੀਗੇ ਉਹ ਪੇਸ਼ੈਂਟ ਦੇ ਰਿਲੇਟਡ।
ਕੀ ਕਹਿੰਦੇ ਸੀ?
ਹਾਂ, ਉਹ ਸਿਰਫ ਇੱਥੇ ਸੇਵਾ ਲਈ ਹੀ ਆਉਂਦੇ ਸੀਗੇ, ਉਹ ਸੇਵਾ ਹੀ ਕਰਦੇ ਸੀਗੇ।
ਆਰੂ ਕੰਮ ਨੇ, ਜ਼ਿੰਦਗੀ ਦੇ ਅਸਲੀ ਕੰਮ ਨੇ, ਉਹਨਾਂ ਨੂੰ ਕਿਰਤ ਨਾਲ ਜੋੜਨਾ ਚਾਹੀਦਾ ਹੈ। ਉਹਨਾਂ ਨੂੰ ਦਿਖਾਵੇ ਦੇ ਮਗਰ ਲੱਗ ਕੇ ਸ਼ੋ ਸ਼ੋਸ਼ਾਬਾਜ਼ੀ ਦੇ ਸ਼ੋਹਰਤਾਂ ਦੇ ਵਿੱਚ ਨਹੀਂ ਭੱਜਣਾ ਚਾਹੀਦਾ। ਉਹਨਾਂ ਨੂੰ ਆਪਣੀ ਜ਼ਿੰਦਗੀ ਦਾ ਮੁੱਢ ਬੰਨ੍ਹਣ ਵਾਸਤੇ ਬਿਲਕੁਲ ਪ੍ਰੈਕਟੀਕਲ ਜੀਵਨ ਦੇ ਵਿੱਚ ਜੋ ਸਮਾਜ ਦੇ ਚੰਗੇ ਕੰਮ ਨੇ, ਘਰਾਂ ਦੇ ਚੰਗੇ ਕੰਮ ਨੇ, ਆਪਦੀ ਕੋਈ ਜੋਬ ਨਾਲ ਜੁੜੇ ਹੋਏ ਕੰਮ ਨੇ, ਜਾਂ ਮਾਂ ਬਾਪਾਂ ਦੀ ਰਿਸਪੈਕਟ ਕਰਨੀ ਹੈ, ਜਾਂ ਸੁਸਾਇਟੀ ਨੂੰ ਚੰਗਾ ਬਣਾਉਣਾ ਹੈ, ਕਿਉਂਕਿ ਨੌਜਵਾਨ 'ਚ ਸ਼ਕਤੀ ਹੁੰਦੀ ਹੈ, ਉਹਨਾਂ 'ਚ ਤਾਜ਼ਗੀ ਵੀ ਹੁੰਦੀ ਹੈ, ਉਹ ਕੰਮ ਬਹੁਤ ਜ਼ਿਆਦਾ ਕਰ ਸਕਦੇ ਨੇ। ਮੈਂ ਕਹੂੰਗਾ ਜੇ ਸਾਡੇ ਨੌਜਵਾਨ ਜਾਗ ਪੈਣ ਭਗਤ ਸਿੰਘ ਹੋਰਾਂ ਦੀ ਤਰ੍ਹਾਂ, ਸਰਾਭੇ ਹੋਰਾਂ ਦੀ ਤਰ੍ਹਾਂ, ਜਿਨ੍ਹਾਂ ਨੇ ਸਾਡੇ ਤੇ ਦੋ ਸੌ ਸਾਲ ਦੀ ਸਾਲਾਂ ਦੀ ਗੁਲਾਮੀ ਦਾ ਜੂਲਾ ਲਾਹ ਕੇ ਪਰਾਂ ਮਾਰਿਆ, ਤਾਂ ਸਾਡੇ ਇਹ ਵਿਦਿਆਰਥੀ ਵੀ ਇਹ ਸਮਾਜ ਨੂੰ ਸੁੰਦਰ ਬਣਾਉਣ ਦੇ ਵਿੱਚ ਇੱਕ ਚੰਗੀ ਸਿਫਤੀ ਤਬਦੀਲੀ ਲਿਆਉਣ 'ਚ ਸਹਾਈ ਹੋ ਸਕਦੇ ਨੇ ਜੇ ਆਪਣਾ ਫਰਜ਼ ਪਛਾਣ।
ਕੋਲ ਕੋਈ ਸ਼ਬਦ ਨਹੀਂ, ਜ਼ੁਬਾਨ ਸਾਥ ਨਹੀਂ ਦੇ ਰਹੀ। ਬਾਈ ਜੀ ਸਾਡੇ ਲਈ ਇੱਕ ਬਹੁਤ ਹੀ ਮਾਰਗਦਰਸ਼ਕ ਦੇ ਰੂਪ ਵਿੱਚ ਸੀਗੇ। ਸਮਾਜਿਕ ਭਲਾਈ ਦੇ ਕੰਮ, ਸਕੂ ਸਿਹਤ, ਸਿੱਖਿਆ ਅਤੇ ਸਾਹਿਤ ਦੇ ਵਿੱਚ ਬਹੁਤ ਵੱਡਾ ਯੋਗਦਾਨ। ਉਹਨਾਂ ਦੀਆਂ ਜ਼ਿੰਦਗੀ ਨੂੰ ਸੁਧਾਰਨ ਵਾਲੇ ਨਿਯਮ, ਗੁਰ ਦੱਸਣਾ, ਲੱਗਦਾ ਇੰਝ ਅੱਜ ਜਿਵੇਂ ਸਰੀਰ ਦਾ ਕੋਈ ਹਿੱਸਾ ਵੱਖ ਹੋ ਗਿਆ ਹੋਵੇ। ਪਤਾ ਨਹੀਂ ਇਹ ਕਮੀ ਕਿਵੇਂ ਦੂਰ ਹੋਵੇਗੀ। ਹਨੇਰਾ ਜਾਪਦਾ ਹੈ। ਭਿਆਨਕ ਮੌਤ ਇੱਕ ਦਰਦਨਾਕ ਹਾਦਸੇ ਦੇ ਨਾਲ ਜੋ ਹੋਈ ਹੈ, ਸਾਤੋਂ ਵਿਛੋੜ ਵੀਰ ਨੂੰ।
ਕੜਿਆਲ ਟੀ ਪੁਆਇੰਟ ਦੇ ਨੇੜੇ ਐਕਸੀਡੈਂਟ ਹੋਇਆ। ਅਜੇ ਇਹ ਨਹੀਂ ਪਤਾ ਚੱਲਿਆ ਵੀ ਐਕਸੀਡੈਂਟ ਕਿਹੜੇ ਵਹੀਕਲ ਨਾਲ ਹੋਇਆ ਤੇ ਅਸੀਂ ਉਹਦੇ ਤੇ ਐਕਸ- ਅ, ਜਿਹੜਾ ਹੈਗਾ ਐਕਸੀਡੈਂਟ ਦਾ ਕੇਸ ਰਜਿਸਟਰਡ ਕਰਕੇ ਇਨਵੈਸਟੀਗੇਟ ਕਰ ਰਹੇ ਹਾਂ ਤੇ ਪੂਰੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਵਹੀਕਲ ਹੈਗਾ ਉਹ ਅ, ਉਹਨੂੰ ਅਸੀਂ ਟਰੇਸ ਕਰ ਲਈਏ ਤੇ ਜਿਹੜਾ ਡਰਾਈਵਰ ਹੈਗਾ ਉਹਨੂੰ ਅਸੀਂ ਫੜ ਕੇ ਐਜ਼ ਪਰ ਦਾ ਲਾਅ ਉਹਦੇ ਤੇ ਕਾਰਵਾਈ ਕਰੀਏ।
ਕੀ ਲਾਉਣ ਦੀ ਸੰਭਾਵਨਾ ਹੈ?
ਸੀਸੀਟੀਵੀ ਕੈਮਰੇ ਜਿਵੇਂ ਪੁਲਿਸ ਡਿਪਾਰਟਮੈਂਟ ਵੱਲੋਂ, ਹੋਰ ਪਬਲਿਕ ਵੱਲੋਂ ਕਾਫੀ ਸਹਿਯੋਗ ਨਾਲ ਲੱਗੇ ਨੇ। ਸਾਨੂੰ ਪੂਰੀ ਉਮੀਦ ਹੈ ਕਿਤੇ ਨਾ ਕਿਤੇ ਸੀਸੀਟੀਵੀ ਕੈਮਰੇ 'ਚ ਕੋਈ ਫੁਟੇਜ ਸਾਨੂੰ ਮਿਲੇਗੀ।
ਅੱਜ ਦੇ ਸਮੇਂ ਦੇ ਵਿੱਚ ਜਿੱਥੇ ਆਪਣਾ ਹੀ ਆਪਣਿਆਂ ਦਾ ਕਤਲ ਕਰ ਰਿਹਾ ਹੈ, ਦੌਲਤ ਦੇ ਪਿੱਛੇ ਜਿਹੜੇ ਖੂਨ ਦੇ ਰਿਸ਼ਤੇ ਪਾਣੀ ਦੇ ਰਿਸ਼ਤੇ ਬਣ ਗਏ ਨੇ, ਅਜਿਹੇ ਸਮੇਂ ਦੇ ਵਿੱਚ ਕਾਮਰੇਡ ਭੀਮ ਸਿੰਘ ਜੀ ਵਰਗੇ ਲੋਕ ਜਿਹੜੇ ਨਿਸਵਾਰਥ ਸੇਵਾ ਕਰ ਰਹੇ ਨੇ, ਲੋਕਾਂ ਦੇ ਲਈ ਯਤਨ ਕਰ ਰਹੇ ਨੇ ਕਿ ਸਮਾਜ ਨੂੰ ਇੱਕ ਚੰਗਾ, ਸਮਾਜ ਦੀ ਤਸਵੀਰ ਹੋਰ ਸੁੰਦਰ ਹੋ ਸਕੇ, ਅਜਿਹੀ ਸ਼ਖਸੀਅਤ ਨੂੰ ਸਲਾਮ ਹੈ ਤੇ ਉਮੀਦ ਕਰਦੇ ਹਾਂ ਕਿ ਇਹਨਾਂ ਤੋਂ ਸੇਧ ਲੈ ਕੇ ਬਹੁਤ ਲੋਕ ਜਿਹੜੇ ਨੇ ਅਜਿਹੇ ਰਾਹ ਵੱਲ ਤੁਰਨਗੇ।